ਮੈਂ ਹੌਣਹੈਂ ਖੰਡਲ ਪੰਜਾਬ ਦੇ ਵਸਨੀਕਾਂ ਨੂੰ ਵਿਦੇਸ਼ੀ ਵਸਨੀਕਾਂ ਨੂੰ ਤੇ ਵਿਦੇਸ਼ਾਂ ਵਿੱਚ ਬੈਠੇ ਬਣਾ ਭਰਾਵਾਂ ਨੂੰ ਦੀਪavali ਦੇ ਦੀਵਾਲੀ ਦੇ ਸ਼ੋਭਾ ਅਵਸਰਾਂ ਲੱਖ ਲੱਖ ਮੁਬਾਰਕਾਂ ਦਿੰਦਾ ਇਹ ਤਿਵਾਰ ਦੇਸ਼ ਭਰ ਵਿੱਚ ਤੇ ਦੁਨੀਆ ਭਰ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਇਹਦੇ ਵਿੱਚ ਸਾਡੇ ਧਾਰਮਿਕ ਪੱਖ ਤੋਂ ਵੀ ਜਿਹੜੇ ਸਾਡੇ ਜਦੋਂ ਭਗਵਾਨ ਰਾਮ ਜੀ 14 ਸਾਲ ਦਾ ਬਨਵਾਸ ਛੱਡ ਕੇ ਜੰਦ ਦੇ ਵਿੱਚ ਆਇਆ ਤਦ ਦੀਪੋ ਬਲੀ ਕੀਤੀ ਗਈ ਹੈ ਔਰ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਜਦੋਂ ਗਵਾਲੀਅਰ ਦੇ ਕਿਲੇ ਤੋਂ ਜਿਹੜੇ ਰਿਹਾਰ ਹੋ ਕੇ ਆਏ ਬੰਦੀ ਰਾਜਿਆਂ ਨੂੰ ਜਿਹੜੇ ਸੀ 52 ਨੂੰ ਰਿਹਾ ਕਰਕੇ ਨਾਲ ਲੈ ਕੇ ਆਏ ਤੇ ਉਸ ਵੇਲੇ ਦਰਬਾਰ ਸਾਹਿਬ ਜਿਹੜੀ ਆ ਦੀਪ ਬਲੀ ਕੀਤੀ ਗਈ ਤੇ ਇਸ ਕਰਕੇ ਇਹ ਤਿਹਾਰ ਸਾਰੇ ਹੀ ਧਰਮਾਂ ਦਾ ਸਾਰੇ ਦੇਸ਼ ਵਾਸੀਆਂ ਦਾ ਬੜਾ ਪਵਿੱਤਰ ਤਿਹਾਰਵਾ ਲੋਕ ਇਸ ਮੌਕੇ ਤੇ ਜਿੱਥੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੇ ਆ ਇੱਕ ਦੂਜੇ ਦੇ ਨਾਲ ਮਠਿਆਈਆਂ ਸਾਂਝੀਆਂ ਕਰਦੇ ਆ ਉਥੇ ਦੀਪਾਂ ਬਾਲੇ ਕਰਕੇ ਟਾਕੇ ਜਲਾ ਕੇ ਜਿਹੜਾ ਖੁਸ਼ੀ ਦਾ ਯਾਰ ਕਰਦੇ ਆ ਮੈਂ ਇੱਕ ਵਾਰੀ ਫੇਰ ਆਪਣੇ ਪੰਨੋਂ ਆਪਣੀ ਸਾਰੀ ਪਾਰਟੀ ਵਲੋਂ ਆਪਣੇ ਵਰਕਰਾਂ ਵਲੋਂ ਆਪਣੇ ਪਰਿਵਾਰ ਵਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਮਰਾਂ ਕਰਦਾ ਕਿ ਇਦਾਂ ਹੀ ਇਹ ਸਾਡਾ ਜਿਹੜਾ ਇਹ ਤਿਉਹਾਰ ਨੇ ਇਹ ਖੁਸ਼ੀਆਂ ਕਿਹੜੇ ਲੈ ਕੇ ਆਉਣ ਸਾਰਾ ਜਿਹੜਾ ਸਾਡੇ ਪੰਜਾਬ ਦੇ ਵਸਾਹੀ ਉਹ ਖੁਸ਼ੀਆਂ ਨੂੰ An excellent coaching point in IELTS and spoken English. Also, expert in study and visitor visa. Government approved SS Group. Session Chunk Hushyarpur.